ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਯੁੱਗ ਚੱਲ ਰਿਹਾ, ਇਹ ਇਲੈਕਟ੍ਰੋਨਿਕਸ ਦਾ ਜਿਹੜਾ ਯੁੱਗ ਆ ਤੇ ਬਹੁਤ ਤੇਜ਼ੀ ਨਾਲ ਇਹਦੇ 'ਚ ਤਬਦੀਲੀਆਂ ਆ ਰਹੀਆਂ। ਸਮੇਂ ਦੇ ਹਾਣੀ ਬਣਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪਣੇ ਪੁਰਜ਼ੋਰ ਯਤਨ ਵੀ ਕਰ ਰਹੀ ਹੈ। ਜਿੱਥੇ ਸਾਡਾ ਸੋਸ਼ਲ ਮੀਡੀਆ ਦਾ ਸਾਰਾ ਕਾਰਜ ਆਪਣੇ ਬੱਚੇ ਦੇਖਦੇ ਆ, ਸਾਰੇ ਸਾਡੇ ਮੁਲਾਜ਼ਮ, ਉੱਥੇ ਬੜੇ ਲੰਬੇ ਅਰਸੇ ਤੋਂ ਇਹ ਵੀ ਸੀ ਵੀ ਇੱਕ ਆਪਾਂ ਸਟੂਡੀਓ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿੱਥੇ 1 ਟੂ 1 ਵੀ ਤੇ ਊਂ ਵੀ ਕਈ ਵਾਰੀ ਸਾਡੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲੇਟਿਨ ਹੁੰਦੇ ਆ, ਉਹ ਸਾਰੇ ਇੱਥੋਂ ਹੀ ਉਹ ਨਸ਼ਰ ਕੀਤੇ ਜਾਣ। ਸੋ ਅੱਜ ਰਸਮੀ ਤੌਰ ਤੇ ਇਸ ਸਟੂਡੀਓ ਦਾ ਜਿਹੜਾ ਹੈ ਉਹ ਉਦਘਾਟਨ ਕੀਤਾ ਗਿਆ। ਮੈਂ ਸਾਡੇ ਮੀਤ ਸਕੱਤਰ ਸਰਦਾਰ ਹਰਭਜਨ ਸਿੰਘ ਬਖਤਾ ਤੇ ਸਮੁੱਚੀ ਇਹਨਾਂ ਦੀ ਸਾਰੀ ਟੀਮ ਮੀਡੀਆ ਦੀ, ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹ ਕਾਰਜ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਚਲੋ ਕੋਈ ਨਹੀਂ, ਗੁਰੂ ਸਾਹਿਬ ਨੇ ਕਿਰਪਾ ਕੀਤੀ। ਇਹ ਹੁਣ ਬਹੁਤ ਸੁਹਿਰਦਤਾ ਦੇ ਨਾਲ ਖੂਬਸੂਰਤ ਜਿਹੜਾ ਇਹ ਸਟੂਡੀਓ, ਇਹਦੀ ਇੰਸਟਾਲੇਸ਼ਨ ਹੋਈ ਆ। ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ, ਸਤਿਗੁਰੂ ਜੀ ਕਿਰਪਾ ਕਰਿਓ। ਇਹ ਸਮੇਂ ਦੇ ਹਾਣੀ ਬਣਨ ਲਈ ਜਿਹੜੀਆਂ ਤਬਦੀਲੀਆਂ ਇਹ ਜ਼ਰੂਰੀ ਵੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਆਪ ਹੀ ਅੰਗ ਸੰਗ ਹੋ ਕੇ ਸਾਰਿਆਂ ਦੀ ਮਦਦ ਵੀ ਕਰਨ ਤੇ ਚੰਗੇ ਭਵਿੱਖ ਦੀ ਕਾਮਨਾ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟ ਲਾ। ਜਿਹੜਾ ਸਖਤ ਕਾਨੂੰਨ ਹੈ ਉਹ punjab sarkar ਲਿਆਉਣ ਜਾ ਰਹੀ ਹੈ, ਉਹਨਾਂ ਦਾ ਦਾਅਵਾ ਹੈ, ਤੁਸੀਂ ਇਹਨੂੰ ਕਿੱਦਾਂ ਦੇਖਦੇ?
ਦੇਖੋ, 2015 ਚ ਜਦੋਂ ਬੇਅਦਬੀਆਂ ਸ਼ੁਰੂ ਹੋਈਆਂ ਸੀ, ਉਹ ਤੋਂ ਪਹਿਲਾਂ ਵੀ ਸਾਡੀ ਹਮੇਸ਼ਾ ਇੱਕ ਮੰਗ ਰਹੀ ਆ ਕਿ ਜਿਹੜੀਆਂ ਬੇਅਦਬੀਆਂ ਹੋਈਆਂ, ਇਹ ਭਾਵੇਂ ਸਾਰੇ ਧਰਮ ਜਿਹੜੇ ਉਹ ਸਤਿਕਾਰਯੋਗ ਆ, ਪਰ ਬਹੁਤਾਤ ਦੇ ਵਿੱਚ ਜੇ ਸਾਰੀਆਂ ਇੰਸੀਡੈਂਟ ਦੇਖੀਆਂ ਜਾਣ ਤੇ ਉਹ ਗੁਰੂ ਘਰਾਂ ਦੇ ਨਾਲ, ਚਾਹੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧਿਤ ਜਾਂ ਗੁਟਕਾ ਸਾਹਿਬਾਨ ਨਾਲ ਸੰਬੰਧਿਤ ਹੈ। ਤੇ ਅਸੀਂ ਤਦ ਦੀ ਵੀ ਮੰਗ ਕਰਦੇ ਸੀ ਕਿ ਇਹਨੂੰ ਕੈਪੀਟਲ ਪਨਿਸ਼ਮੈਂਟ ਦੇ ਵਿੱਚ ਕੀਤੀ ਜਾਵੇ। ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਵੀ ਇਹਨਾਂ ਨੇ ਬਿੱਲ ਇੰਟਰੋਡਿਊਸ ਕੀਤੇ ਸੀਗੇ, ਪਰ ਉਹ ਕੁਝ ਕਾਰਨਾਂ ਕਰਕੇ ਅਮੈਂਡਮੈਂਟਾਂ ਤਾਂ ਹੋਈਆਂ 295 ਦੇ ਵਿੱਚ, ਪਰ ਉਹ ਜਿਹੜੀਆਂ ਲਾਗੂ ਹੋਣੀਆਂ ਚਾਹੀਦੀਆਂ ਸੀ, ਕਿਉਂਕਿ ਸੈਂਟਰ ਦੀ ਇੰਡੀਅਨ ਪੀਨਲ ਕੋਡ ਜਿਹੜੀ ਹੁਣ ਉਹਨੇ ਉਹ ਨਵੀਂ ਬਣਾ ਦਿੱਤੀ, ਉਹਨੂੰ ਚੇਂਜ ਕਰ ਦਿੱਤੀ ਹੈ, BNSL ਕੀ BNS।
ਬੀਐਨਐਸ।
ਤੇ ਉਹਦੇ ਵਿੱਚ ਕਿਉਂਕਿ ਸੈਂਟਰ ਦੇ ਅਧਿਕਾਰ ਖੇਤਰ ਚ ਆਉਂਦਾ ਤੇ punjab sarkar ਨੇ ਇਹ ਤੇ ਜਨਰਲ ਹਾਊਸ ਵੀ ਸੱਦਿਆ ਅਸੈਂਬਲੀ ਦਾ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ punjab sarkar ਨੂੰ, ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਕੀ ਬਾਣੀ ਦੀ ਬੇਅਦਬੀ ਕਰਦਾ, ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ, ਕਿਉਂਕਿ ਓਨਾ ਚਿਰ ਇਹ ਘਟਨਾਵਾਂ ਰੁਕਦੀਆਂ ਨਹੀਂ ਜਿੰਨਾ ਚਿਰ ਸਵੀਅਰ ਪਨਿਸ਼ਮੈਂਟ ਕਿਸੇ ਨੂੰ ਦਿੱਤੀ ਨਹੀਂ ਜਾਂਦੀ। ਸੋ ਚੰਗੀ ਗੱਲ ਇਹ ਆ ਲਿਆਏ ਆ ਤੇ ਪਰ ਉਹਨੂੰ ਮੈਂ ਸਮਝਦਾ ਰਾਜਨੀਤਿਕ ਤੌਰ ਤੇ ਨਾ ਵਰਤਿਆ ਜਾਵੇ। ਸੱਚਮੁੱਚ ਹੀ ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ, ਕਿਸੇ ਧਰਮ ਦੇ ਕਕਾਰਾਂ ਦੀ, ਜਿੱਦਾਂ ਸਿੱਖਾਂ ਦੇ ਵਿੱਚ ਸਾਡੇ ਪੰਜ ਕਕਾਰ ਆ, ਉਹਨਾਂ ਦੀ ਕੋਈ ਬੇਅਦਬੀ ਕਰਦਾ ਤੇ ਉਹਦੇ ਲਈ ਸਵੀਅਰ ਪਨਿਸ਼ਮੈਂਟ ਚਾਹੀਦੀ, ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਵਾਲਿਆਂ ਲਈ ਕੈਪੀਟਲ ਪਨਿਸ਼ਮੈਂਟ, ਸਜ਼ਾਏ ਮੌਤ ਚਾਹੀਦੀ।
ਪ੍ਰਧਾਨ ਜੀ, ਕਈ ਵਾਰੀ ਕਾਨੂੰਨ ਸਖਤ ਵੀ ਹੁੰਦੇ ਆ, ਪਰ ਇਨਵੈਸਟੀਗੇਸ਼ਨ ਲੈਵਲ ਤੇ ਉਹ ਮਾਮਲੇ ਜਿਹੜੇ ਆ ਉਹ ਫਿੱਕੇ ਪੈ ਜਾਂਦੇ। ਜੇ ਅਸੀਂ ਸੱਚਖੰਡ ਦੇ ਦਰਬਾਰ ਸਾਹਿਬ ਦੀ ਗੱਲ ਕਰੀਏ, ਹਰਿਮੰਦਰ ਸਾਹਿਬ ਦੀ, ਉੱਥੇ ਸਭ ਤੋਂ ਵੱਡੀ ਬੇਅਦਬੀ ਹੋਈ ਸੀ। ਤੁਹਾਨੂੰ ਲੱਗਦਾ ਕਿ ਉਹਦੇ 'ਚ ਹੁਣ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਗਈ ਹੈ?
ਦੇਖੋ, ਮੈਂ ਤਦ ਵੀ ਕਿਹਾ ਸੀ ਜਿਸਲੇ ਇਹ ਬੇਅਦਬੀ ਸੱਚਖੰਡ 'ਚ ਹੋਈ, ਉਹ ਤੋਂ ਪਹਿਲਾਂ ਇੱਕ ਬੇਅਦਬੀ ਹੋਈ ਸੀ। ਇੱਕ ਬੰਦੇ ਨੇ ਗੁਟਕਾ ਸਰੋਵਰ ਦੇ ਵਿੱਚ ਸਿੱਟ ਦਿੱਤਾ ਸੀ, ਉਹ ਬੰਦਾ ਫੜਿਆ ਵੀ ਗਿਆ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਵੀ ਉਹਨੂੰ ਉਹ ਤੋਂ ਪੁੱਛ ਪੜਤਾਲ ਕੀਤੀ, ਪਰ ਉਹ ਅਸੀਂ ਫਿਰ ਜਿਹੜੇ police ਦੇ ਸਪੁਰਦ ਕੀਤਾ, ਅੱਜ ਤੱਕ ਕੋਈ ਸਾਨੂੰ ਦੱਸਿਆ ਨਹੀਂ ਪਤਾ ਕੀ ਬਣਿਆ। ਉਦੋਂ ਬਾਅਦ ਜਿਹੜੀ ਇਹ ਬੇਅਦਬੀ ਕਰਨ ਵਾਲਾ ਸੀ, ਉਹਦਾ ਅਸੀਂ ਕਿਹਾ ਸੀ ਵੀ ਤੁਸੀਂ ਆਪਣਾ ਉਹਦਾ ਟੈਸਟ ਕਰਵਾ ਕੇ ਉਹਦਾ ਅੱਗਾ ਪਿੱਛਾ ਪਤਾ ਕਰੋ। ਪਰ ਮੇਰਾ ਖਿਆਲ ਹੈ ਜਿੰਨੇ ਕੁ ਕੇਸ ਹੁਣ ਤੱਕ ਦੇ ਮੈਂ ਦੇਖਦਾ, ਇੱਕ ਅਨੰਦਪੁਰ ਸਾਹਿਬ ਉਦੋਂ ਉਹਨੇ ਬੇਅਦਬੀ ਕੀਤੀ ਸੀ ਅੰਦਰ ਦਰਬਾਰ 'ਚ ਸਵੇਰੇ ਅੰਮ੍ਰਿਤ ਵੇਲੇ ਤੰਬਾਕੂ ਦੀ ਵਰਤੋਂ ਕੀਤੀ, ਉਹ ਵੀ ਅਸੀਂ ਆਪ ਪੈਰਵੀ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ 5 ਸਾਲ ਕੈਦ ਹੋਈ ਆ। ਨਹੀਂ ਤਾਂ ਸਾਰੇ ਜਿੰਨੇ ਵੀ ਕੇਸ ਆਉਂਦੇ ਆ, ਇਹਨੂੰ ਕੋਈ ਮੈਂਟਲੀ ਰਿਟਾਰਡ ਜਾਂ ਉਹਦਾ ਕਹਿ ਕੇ ਇਹ ਜਿਹੜਾ ਆ ਉਹ ਦਫਨਾ ਦਿੰਦੇ ਆ, ਕਿਸੇ ਵੀ ਕੇਸ ਦੇ ਵਿੱਚ ਤਹਿ ਤੱਕ ਨਹੀਂ ਜਾਂਦੇ। ਪਰ ਜੇ ਸਜ਼ਾ ਸਖਤ ਹੋਊਗੀ ਤਾਂ ਫਿਰ ਉਹਦਾ ਅਲਟੀਮੇਟਲੀ ਕੁਛ ਨਾ ਕੁਛ ਫਰਕ ਜਿਹੜਾ ਹੈ ਉਹ ਜ਼ਰੂਰ ਪਊ।
ਅਸੀਂ ਕਹਿ ਸਕਦੇ ਕਿ ਜਦੋਂ ਸਜ਼ਾ ਨਹੀਂ ਮਿਲਦੀ, ਉਸ ਕਰਕੇ ਹੀ ਕਈ ਵਾਰ ਲੋਕਾਂ ਨੂੰ ਆਪ ਮੁਹਾਰੇ ਕਈ ਐਕਸ਼ਨ ਲੈਣੇ ਪੈਂਦੇ, ਸੋਧਾ ਲਾਉਣ ਤੱਕ ਗੱਲ ਪਹੁੰਚ ਜਾਂਦੀ।
ਦੇਖੋ, ਕਿਸੇ ਨੂੰ ਵੀ ਉੱਦਾਂ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ, ਪਰ ਕਈ ਵਾਰੀ ਗ੍ਰੈਵਿਟੀ ਆਫ ਆਫੈਂਸ ਹੀ ਇੰਨੀ ਵੱਧ ਜਾਂਦੀ, ਬੰਦਾ ਜਜ਼ਬਾਤਾਂ ਤੇ ਆਪਣਾ ਨਹੀਂ ਆਪਣਾ ਕਾਬੂ ਰੱਖ ਸਕਦਾ, ਤੇ ਫਿਰ ਇੱਦਾਂ ਦੀਆਂ ਘਟਨਾ ਜਿਹੜੀਆਂ ਵਾਪਰ ਜਾਂਦੀਆਂ।
ਪ੍ਰਧਾਨ ਜੀ, ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਗੁਰਪੁਰਬ ਮਨਾਉਣ ਸੰਬੰਧੀ ਸਰਕਾਰ ਨਾਲ ਕੋਈ ਰਾਬਤਾ ਕਾਇਮ ਪੱਧਰ ਤੇ ਕਰਨ ਜਾ ਰਹੀ ਹੈ? ਲੋਕਾਂ ਤੋਂ ਸੁਝਾਅ ਲਏ ਜਾ ਰਹੇ ਹੈ?
ਦੇਖੋ, ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਸਰਕਾਰਾਂ ਨੂੰ ਖਾਸ ਕਰਕੇ, ਕਿ ਜਿਹੜੇ ਧਾਰਮਿਕ ਸਾਡੇ ਹੁੰਦੇ ਜਾਂ ਸ਼ਤਾਬਦੀਆਂ ਮਨਾਉਣ ਦਾ ਅਧਿਕਾਰ ਉਹ ਕੇਵਲ ਤਾਂ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਸਰਕਾਰਾਂ ਜਿਹੜੀਆਂ ਉਹ ਮਨਾ ਸਕਦੀਆਂ ਕਿਸ ਰੂਪ ਦੇ ਵਿੱਚ?
ਕੋਈ ਵੱਡਾ ਕਾਰਜ ਕਰਨ ਸਤਿਗੁਰਾਂ ਦੇ ਸਨਮੁਖ ਹੋ ਕੇ, ਕੋਈ ਵੱਡਾ ਹਸਪੀਟਲ ਖੋਲ੍ਹ ਦੇਣ, ਕੋਈ ਇੰਜੀਨੀਅਰਿੰਗ ਕਾਲਜ ਵੱਡਾ ਖੋਲ੍ਹ ਦੇਣ, ਕੋਈ ਮਾਰਗ ਏਡਾ ਵੱਡਾ ਬਣਾ ਦੇਣ, ਹੋਰ ਕਾਰਜ ਕਰ ਲੈਣ, ਮਨਾਉਣ ਜੀ ਸਦਕੇ। ਪਰ ਅਸੀਂ ਇਹਦੇ ਸੰਬੰਧ ਦੇ ਵਿੱਚ ਹੁਣ 14 ਤਰੀਕ ਨੂੰ ਮੀਟਿੰਗ ਰੱਖੀ ਆ, ਜਿਹਦੇ ਵਿੱਚ ਅਸੀਂ ਸਾਰੇ ਬੈਠ ਕੇ, ਕਿਉਂਕਿ ਸਾਡੀ ਸ਼ਤਾਬਦੀ ਤਾਂ ਉੱਦਾਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੋਂ, ਗੁਰੂ ਕੇ ਮਹਿਲ ਤੋਂ ਸ਼ੁਰੂ ਹੋ ਗਈ ਸੀ, ਹੁਣ ਅਸੀਂ ਇੱਕ ਵੱਡਾ ਸਮਾਗਮ ਕਰਕੇ ਵੀ ਹਟੇ ਹਾਂ। ਪਰ ਸਰਕਾਰਾਂ ਆਪਣੇ ਅਦਾਰੇ ਤੱਕ ਸੀਮਿਤ ਰਹਿਣ, ਕਿਉਂਕਿ ਪਹਿਲਾਂ ਵੀ ਦੇਖਿਆ ਜਦੋਂ ਕਦੋਂ ਸਰਕਾਰਾਂ ਹੁੰਦੀਆਂ ਤੇ ਉਹ ਜਿਹੜੇ ਯਤਨ ਕਰਦੀਆਂ, 550ਵੇਂ ਸਾਲੇ ਪ੍ਰਕਾਸ਼ ਦਿਹਾੜੇ ਤੇ ਕਾਂਗਰਸ ਨੇ ਵੀ ਯਤਨ ਕੀਤਾ ਸੀ, ਪਰ ਉਹ ਕੋਈ ਫਰੂਟਫੁਲ ਨਹੀਂ ਨਿਕਲਦਾ। ਸਾਡੇ ਅਸੀਂ ਸ਼ਤਾਬਦੀਆਂ 23, 24, 25 ਨੂੰ 3 ਦਿਨ ਲਗਾਤਾਰ ਪਹਿਲਾਂ ਉਹਦੇ ਨਗਰ ਕੀਰਤਨ ਹੋਣੇ ਆ ਤੇ ਸਰਕਾਰਾਂ ਉਹਦੇ ਵਿੱਚ ਸ਼ਮੂਲੀਅਤ ਕਰਨ, ਸੰਗਤ ਰੂਪੀਆਂ।
ਜਿਹੜੀ 14 ਦੀ ਮੀਟਿੰਗ,
ਗੋਇੰਦਵਾਲ ਸਾਹਿਬ ਦੇ ਵਿੱਚ ਵੀ ਸ਼ਤਾਬਦੀ ਮਨਾਈ ਗਈ ਸੀ, ਉਸ ਵੇਲੇ ਸਰਕਾਰ ਨੇ ਕੋਈ ਪ੍ਰਬੰਧ ਜਾਂ ਸਹਿਯੋਗ?
ਉਹ ਜਿਹੜੀ ਗੋਇੰਦਵਾਲ ਵਿਖੇ ਮਨਾਈ ਗਈ ਸੀ, ਉਹ ਮੈਂ ਸਮਝਦਾ ਇੱਕ ਮਿਸਾਲੀ ਸ਼ਤਾਬਦੀ ਸੀ, ਜਿਹਦੇ ਵਿੱਚ ਲਗਾਤਾਰ ਇੱਕ ਮਹੀਨਾ ਲੋਕਾਂ ਨੇ ਵੱਡੀ ਸ਼ਮੂਲੀਅਤ ਕੀਤੀ। ਪਰ ਮੈਂ ਕਹਿ ਸਕਦਾ ਵੀ ਕਿਸੇ ਨੇ ਉਹਨਾਂ ਸੜਕਾਂ ਦੇ ਉੱਤੇ ਪੈਚ ਵਰਕ ਵੀ ਨਹੀਂ ਕੀਤਾ। ਸੋ ਇਸ ਕਰਕੇ ਉਦੋਂ ਵੀ ਮੈਂ ਸਟੇਜ ਤੇ ਵੀ ਕਿਹਾ ਸੀ ਕਿ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਸਹੂਲਤਾਂ ਦੇਣੀਆਂ, ਤੇ ਉਸ ਸ਼ਤਾਬਦੀ ਦੇ ਪਰਥਾਏ ਕੋ ਐਸੀ ਗੱਲ ਕਰ ਜਾਣੀ ਜਿਹੜੀ ਹਮੇਸ਼ਾ ਸਦੀਵ ਕਾਲ ਉਹਦੀ ਜਿਹੜੀ ਆ ਯਾਦ ਬਣੀ ਰਹੇ।
ਤੁਹਾਨੂੰ ਲੱਗਦਾ ਧਾਰਮਿਕ ਸ਼ਤਾਬਦੀਆਂ ਦਾ ਸਿਆਸੀਕਰਨ ਕਰਨ ਦੀ ਕੋਸ਼ਿਸ਼?
ਉਹ ਤਾਂ ਦੇਖੋ, ਇਹਦਾ ਕੁਦਰਤੀ ਆਪਾਂ ਮੈਂ ਹੁਣ ਦੇਖਦਾ ਰੋਜ਼ ਉਹ ਵੱਡੇ ਪੇਜ ਦੇ ਉੱਤੇ ਇਸ਼ਤਿਹਾਰ ਦਿੱਤਾ ਜਾਂਦਾ, ਮੈਨੂੰ ਇਹ ਨਹੀਂ ਕੋਈ ਵੀ ਉਹਦੇ ਬਾਰੇ ਇਸ਼ਤਿਹਾਰ ਦੇਣ, ਜੀ ਸਦਕੇ ਦੇਣ। ਪਰ ਜਿਹੜਾ ਮੈਂ ਕਿਹਾ ਵੀ ਉਹਨੂੰ ਧਾਰਮਿਕ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ, ਮਨਾਉਂਦੀ ਵੀ ਆ, ਉਹ ਚਾਹਣ ਜੀ ਆਇਆਂ ਨੂੰ।
ਪਰ ਤੁਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਵੀ ਸਰਕਾਰ ਨੂੰ ਅਪੀਲ ਕੀਤੀ ਸੀ, ਉਸ ਤੋਂ ਬਾਅਦ ਕੁਲਤਾਰ ਸੰਧਵਾਂ ਦਾ ਬਿਆਨ ਵੀ ਆਇਆ, ਉਹ ਕਹਿੰਦੇ ਜੀ ਪਹਿਲਾਂ ਵੀ ਸਰਕਾਰਾਂ ਮਨਾਉਂਦੀਆਂ ਰਹੀਆਂ।
ਜਿਹੜੀ
ਦੇਖੋ, ਪਹਿਲਾਂ ਮੇਰੀ ਬੇਨਤੀ ਸੁਣੋ, ਪਹਿਲਾਂ ਸਰਕਾਰਾਂ ਸਾਡੇ ਸਮਾਗਮਾਂ ਦੇ ਵਿੱਚ ਸਾਰਿਆਂ 'ਚ ਪਿੱਛੇ ਨੂੰ ਫਰੋਲ ਲਓ, ਸ਼ਮੂਲੀਅਤ ਕਰਦੇ ਸੀ, ਤੇ ਇਸ ਕਰਕੇ ਸਹਿਯੋਗ ਹੁੰਦਾ ਉਹਦੇ ਵਿੱਚ, ਸਹਿਯੋਗ ਹੁਣ ਵੀ ਕਰਨ ਉਹ, ਜੀ ਆਇਆਂ ਨੂੰ ਕਹਾਂਗੇ।
ਸਹਿਯੋਗ ਕਰਦੇ ਸੀ, ਜਿਹੜੀ ਪ੍ਰਧਾਨ ਜੀ 14 ਤਰੀਕ ਤੁਸੀਂ ਮੀਟਿੰਗ ਕਹਿ ਰਹੇ ਹੋ, ਇਹ ਸਾਰੇ ਹੀ ਸਿੱਖ ਜਥੇਬੰਦੀ ਬਣਾਈ ਗਈ ਹੈ?
ਇਹਦੇ ਵਿੱਚ ਹਾਂ, ਜਥੇਬੰਦੀਆਂ ਸਾਰੀਆਂ ਵਿੱਚੇ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਸਾਰੀਆਂ ਸਮੁੱਚੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ, ਸਿੱਖ ਵਿਦਵਾਨ ਆ, ਫਿਰ ਉਹਦੇ ਵਿੱਚ ਸਟੱਡੀ ਸਰਕਲ ਆ, ਉਹਦੇ ਵਿੱਚ ਫਿਰ ਸਿੱਖ ਮਿਸ਼ਨਰੀ ਵਾਲੇ, ਸਾਰਿਆਂ ਨੂੰ ਅਸੀਂ ਉਹ ਸਾਰਿਆਂ ਨੂੰ ਅਸੀਂ ਕਾਲ ਕੀਤਾ ਜੀ।
AMRITSAR ਹੀ?
ਧੰਨਵਾਦ।
Thank you ਜੀ।